ਮਾਤਾ ਰਾਣੀ ਦੇ ਨਵਰਾਤਰੇ ਚੱਲ ਰਹੇ ਨੇ ਜੀ। ਸੋ ਸ਼ਿਵ ਭੂਮੀ ਸੇਵਾ ਸਮਿਤੀ ਜਿਹੜੀ ਹੈ ਜੀ, ਲਗਾਤਾਰ ਉਪਰਾਲੇ ਕਰ ਰਹੀ ਹੈ। ਸੋ ਅੱਜ ਅਸੀਂ ਬਿਰਧ ਆਸ਼ਰਮ ਪਹੁੰਚੇ ਆ ਜੀ। ਸੋ ਸ਼ਿਵ ਭੂਮੀ ਸੇਵਾ ਸਮਿਤੀ ਦੀ ਪੂਰੀ ਟੀਮ ਜਿਹੜੀ ਇੱਥੇ ਪਹੁੰਚੀ ਹੈ ਜੀ। ਸੋ ਅੱਜ ਵੀ ਇਹਨਾਂ ਵੱਲੋਂ ਕੋਈ ਵੱਡਾ ਉਪਰਾਲਾ ਕੀਤਾ ਜਾ ਰਿਹਾ ਵਾ ਜੀ। ਸੋ ਗੱਲਬਾਤ ਕਰਦੇ ਹਾਂ। ਸੁਮਿਤ ਜੀ, ਅੱਜ ਦਾ ਦਿਨ ਤੁਸੀਂ ਚੁਣਿਆ ਵਾ ਖਾਸ ਕਰਕੇ, ਮਾਤਾ ਰਾਣੀ ਦੇ ਨਵਰਾਤਰੇ ਚੱਲ ਰਹੇ ਆ ਜੀ, ਕੀ ਕਾਰਨ ਸੀ ਇਹਦਾ ਭਾਜੀ?
ਪਹਿਲਾਂ ਤਾਂ ਸਾਰਿਆਂ ਨੂੰ ਨਵਰਾਤਰੇ ਦੀ ਸ਼ੁਭਕਾਮਨਾਵਾਂ ਨੇ ਜੀ। ਮਾਤਾ ਰਾਣੀ ਦੀ ਅਪਾਰ ਕਿਰਪਾ ਸ਼ਿਵ ਭੂਮੀ 'ਤੇ ਜਿਹੜਾ ਆਸ਼ੀਰਵਾਦ ਬਣੇ ਦਾ, ਉਸੇ ਚਲਦੇ ਹੋਏ ਅਸੀਂ ਨਵਰਾਤਰੇ ਪੂਜਨ ਦਾ ਇੱਕ ਜ਼ਰੀਆ ਬਣਾਇਆ ਵਾ ਕਿ ਅਸੀਂ ਕਿਸੇ ਜ਼ਰੂਰਤਮੰਦ ਪਰਿਵਾਰ ਦੀ ਅਸੀਂ ਮਦਦ ਕਰਕੇ ਅਸੀਂ ਮਾਤਾ ਦੇ ਚਰਨਾਂ 'ਚ ਆਪਣੀ ਹਾਜ਼ਰੀ ਪ੍ਰਵਾਨ ਕਰਾਂਗੇ। ਅੱਜ ਰਈਆ ਪਿੰਡ ਤੋਂ ਸਾਡੇ ਆਏ ਦੇ ਆ ਉਹ ਸਾਗਰ ਜੀ, ਇਹਨਾਂ ਦੇ ਬੇਟੇ ਦਾ ਪੰਜਵਾਂ ਆਪਰੇਸ਼ਨ ਹੈ, ਜਿਹੜਾ ਕਿ ਕ੍ਰਿਟੀਕਲ ਸਟੇਜ 'ਤੇ ਚੱਲ ਰਿਹਾ ਵਾ। ਉਹਨਾਂ ਨੂੰ ਅਸੀਂ ਬੁਲਾਇਆ ਸੀ। ਉਹਨਾਂ ਦਾ ਅਨੁਦਾਨ ਹੈ ਜਿਹੜਾ ਕਿ ਅਸੀਂ ਬ੍ਰਿਧ ਹੱਥਾਂ ਤੋਂ, ਸਾਡੇ ਮਾਤ ਪਿਤਾ ਹੈਗੇ ਨੇ ਇਹ ਵੀ, ਕਿਉਂਕਿ ਜਿਹੜੀ ਦੇਖੋ ਆਪਾਂ ਜਿਹੜੇ ਸਾਡੇ ਅਸੀਂ ਪੁਰਾਣੇ ਪੁਰਾਤਨ ਤੋਂ ਦੇਖਦੇ ਆਣ ਡੇ, ਸਾਡੇ ਜਿਹੜੇ ਮਾਤਾ ਪਿਤਾ ਹੁੰਦੇ ਸੀ, ਅਸੀਂ ਜੋਤਾਂ ਜਗਾਉਂਦੇ ਸੀ ਅਤੇ ਅਸੀਂ ਨਵਰਾਤਰੇ ਦੀ ਬੜੀ ਪੂਜਾ ਅਰਚਨਾ ਕਰਦੇ ਸੀ। ਚਲੋ ਸਮੇਂ ਦੇ ਨਾਲ ਨਾਲ ਪ੍ਰਕਿਰਤੀ ਦੇ ਹਿਸਾਬ ਨਾਲ ਅੱਜ ਬ੍ਰਿਧ ਆਸ਼ਰਮ 'ਚ ਸਾਨੂੰ ਆਉਣਾ ਪੈਂਦਾ, ਕਿਉਂਕਿ ਮਾਤਾ ਪਿਤਾ ਦੀ ਤਲਾਸ਼ ਸਾਰਿਆਂ ਨੂੰ ਹੁੰਦੀ ਹੈ। ਤੇ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹਨਾਂ ਦੇ ਹੱਥੋਂ ਹੀ ਇਹ ਸਾਰੇ ਪੁੰਨ ਕਾਰਜ ਕਰਵਾਏ ਜਾਣਗੇ ਅਤੇ ਮਾਂ ਦੇ ਚਰਨਾਂ 'ਚ ਸਾਡੀ ਹਾਜ਼ਰੀ ਪ੍ਰਵਾਨ।
ਨਵਰਾਤਰਿਆਂ ਦਾ ਸਹੀ ਮਹੱਤਵ ਤੁਸੀਂ ਦੱਸਿਆ ਬਈ ਅੱਜ, ਔਰ ਸਹੀ ਮਤਲਬ ਜਿਹੜਾ ਤੁਸੀਂ ਸਮਝਾਇਆ ਵਾ।
ਦੇਖੋ, ਮਾਤਾ ਰਾਣੀ ਦੀ ਦੇਖੋ ਜਿਹੜੀ ਜੋਤ ਹੈ, ਉਹ ਅਖੰਡ ਜੋਤ ਜਿਹੜੀ ਜਗਦੀ ਪਈ ਹੈ, ਇਹ ਉਹਦਾ ਆਸ਼ੀਰਵਾਦ ਹੈ। ਇਹ ਦੇਖੋ, ਮਾਤਾ ਰਾਣੀ ਹਮੇਸ਼ਾ ਹੀ ਇਹ ਕਹਿੰਦੀ ਰਹੀ ਕਿ ਅਸੀਂ ਉਹ ਧਰਤੀ 'ਤੇ ਇਸੇ ਵੇਲੇ ਵਿਰਾਜੇ ਦੇ ਨੇ ਅਤੇ ਉਹਨਾਂ ਦੀ ਛਤਰ ਛਾਇਆ, ਉਹਨਾਂ ਦੀ ਕਿਰਪਾ ਸਾਡੇ ਇਹ ਸਾਰੇ ਹੀ ਜਿਹੜੇ ਮੇਰੇ ਦੋਸਤ, ਮੇਰੇ ਭੈਣ ਭਰਾ ਜਿਹੜੇ ਘਰ ਵੀ ਬੈਠੇ ਦੇ ਆ, ਉਹਨਾਂ 'ਤੇ ਹੈਗੀ ਹੈ। ਅਤੇ ਉਹ ਸਾਡੇ ਗਰੁੱਪ ਦੇ ਇੱਕ ਬੜੇ ਵੱਡੇ, ਮਤਲਬ ਕਹਿੰਦੇ ਕਿ ਸੰਕਲਪ ਲੈ ਕੇ ਸਾਡੇ ਨਾਲ ਖੜ੍ਹੇ ਨੇ। ਅਤੇ ਇਹੋ ਹੀ ਇੱਕ ਜੋਤ ਹੈ, ਜੋਤ ਨਾਲ ਜੋਤ ਜਗਦੀ ਪਈ ਹੈ। ਅਤੇ ਜੋਤ ਦੀ ਜਿਹੜੀ ਨਵਰਾਤਰੇ ਦੀ ਪੂਜਾ ਵਾ, ਉਹਦਾ ਪਰਪਸ ਵੀ ਇਹੋ ਹੀ ਹੈ ਕਿਉਂ ਨਾ ਅਸੀਂ ਕਿਸੇ ਦੇ ਘਰ ਵੀ ਜੋਤ ਜਗਾਈਏ।
ਜੀ, ਇੱਕ ਬੱਚੀ ਵੀ ਭਾਜੀ ਆਈ ਹੈ, ਇਹਦੇ ਵੱਲੋਂ ਦੱਸੋ ਥੋੜ੍ਹਾ।
ਇਹ ਛੋਟੀ ਕੰਨਿਆ ਜੀ, ਅਸੀਂ ਅੱਜ ਨਵਰਾਤਰੇ ਵਾਸਤੇ ਇਹਨੂੰ ਬਹੁਤ ਪ੍ਰੋਬਲਮ ਸੀ, ਇਹਦੀ ਮਾਤਾ ਬਹੁਤ ਕਈ ਤਰ੍ਹਾਂ ਦੀ ਇਹਨੇ ਸਾਨੂੰ ਪੁਕਾਰ ਕੀਤੀ ਹੈ। ਚਲੋ ਅਸਾਂ ਜੇ ਬੇਟੀ ਨੂੰ ਆਪੀ ਕੰਜਕ ਪੂਜਨ ਹੀ ਕਰਨਾ ਸੀ ਇਹਦਾ।
ਬਿਲਕੁਲ।
ਅਤੇ ਉਸ ਤੋਂ ਬਾਅਦ ਇਹਦੇ ਅਸੀਂ ਆਉਣ ਵਾਲੇ ਟਾਈਮ 'ਤੇ ਵੀ ਇਹਨੂੰ ਮੈਂ ਕਿਹਾ ਕਿ ਤੂੰ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਤੈਨੂੰ ਕਿਤੇ ਜੋਬ ਵੀ ਲਵਾ ਦਾਂਗੇ। ਅਤੇ ਬਾਕੀ ਜੋ ਵੀ ਮੇਰੀ ਇਸ ਸੁਸਾਇਟੀ, ਜਿਹੜੇ ਮੇਰੇ ਭੈਣ ਭਰਾ ਲਾਗੇ ਖੜ੍ਹੇ ਆ, ਜੋ ਇਹ ਕਹਿਣਗੇ ਉਸ ਤਰ੍ਹਾਂ ਹੀ ਕੀਤਾ ਜਾਏਗਾ। ਉਹ ਸਾਡਾ ਸੰਕਲਪ ਰਹੇਗਾ।
ਬਿਲਕੁਲ। ਨੰਨਾ ਜੀ, ਹੁਣ ਤਾਂ ਇਲਾਕੇ ਦੇ ਲੋਕ ਵੀ ਕਹਿਣ ਲੱਗ ਪਏ ਆ ਵੀ ਸ਼ਿਵ ਭੂਮੀ ਸੇਵਾ ਸਮਿਤੀ ਜ਼ਰੂਰਤਮੰਦਾਂ ਲਈ ਜਿਹੜੀ ਮਸੀਹਾ ਬਣ ਕੇ ਅੱਗੇ ਆਉਂਦੀ ਹੈ ਜੀ।
ਨਮਸਤੇ ਜੀ, ਸਭ ਤੋਂ ਪਹਿਲਾਂ ਸਭ ਨੂੰ ਨਵਰਾਤਰੇ ਦੀ ਬਹੁਤ ਬਹੁਤ ਮੁਬਾਰਕ ਹੋਣ। ਅੱਜ ਮਾਤਾ ਰਾਣੀ ਦਾ ਛੇਵਾਂ ਨਵਰਾਤਰਾ ਹੈ, ਸ਼੍ਰੀ ਮਾਤਾ ਕਾਤਿਆਨੀ ਦੇਵੀ ਜੀ ਦਾ, ਅਤੇ ਉਸ ਚੀਜ਼ ਦੀ ਤੁਹਾਨੂੰ ਸਭ ਨੂੰ ਬਹੁਤ ਮੁਬਾਰਕ ਹੋਣ। ਅਤੇ ਦੂਸਰਾ, ਜਿਹੜੀ ਸ਼ਿਵ ਭੂਮੀ ਆ, ਉਹ ਹਮੇਸ਼ਾ ਹਰ ਇੱਕ ਲਈ ਖੜ੍ਹੀ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕੰਮ ਹੋਏ, ਚਾਹੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਆ, ਆਪਾਂ ਹਰ ਵੇਲੇ ਹਰ ਇੱਕ ਨਾਲ ਖੜ੍ਹੇ ਹਾਂ। ਅਤੇ ਇਹ ਸਭ ਸੰਯੋਗ ਲੇਕਿਨ ਸਾਨੂੰ ਜਿਹੜੇ ਆਮ ਸਾਡੇ ਮੈਂਬਰ ਆ ਜਾਂ ਜਿਹੜੇ ਆਮ ਸਾਨੂੰ ਲੋਕੀ ਪਿਆਰ ਕਰਦੇ ਆ, ਇਹ ਸਭ ਉਹਨਾਂ ਦੇ ਸੰਯੋਗ ਨਾਲ ਹੀ ਆਪਾਂ ਜਿਹੜੇ ਆਪਣੇ ਕੰਮ ਪੂਰੇ ਕਰ ਪਾਉਂਦੇ ਹਾਂ। ਅਤੇ ਅਗਾਂਹ ਵੀ ਸ਼ਿਵ ਭੂਮੀ ਜਿਹੜੀ ਹੈ, ਇੱਦਾਂ ਹੀ ਕੰਮ ਕਰਦੀ ਰਹੇਗੀ। ਅਤੇ ਇੱਦਾਂ ਦੇ ਉਪਰਾਲੇ ਹੁੰਦੇ ਰਹਿਣ।
ਆਉਣ ਵਾਲੇ ਸਮੇਂ 'ਚ ਵੀ ਇਹ ਉਪਰਾਲੇ ਹੁੰਦੇ ਰਹਿਣਗੇ?
100% ਹੋਣਗੇ ਜੀ, ਕਿਉਂਕਿ ਇਹ ਮੇਰਾ ਜੈ ਘੋਸ਼ ਨਹੀਂ ਹੈ, ਸਾਰੇ ਗੁਰਦਾਸਪੁਰ ਦਾ ਜੈ ਘੋਸ਼ ਹੈ। ਸ਼ਿਵ ਭੂਮੀ ਨਾਮ ਚਾਰ ਸ਼ਬਦਾਂ ਦਾ ਹੋਏਗਾ, ਪਰ ਸਾਰਾ ਗੁਰਦਾਸਪੁਰ ਸਮਾਜ ਇਸ ਵੇਲੇ ਸਾਡੇ ਨਾਲ ਜੁੜਿਆ ਹੋਇਆ ਵਾ।
ਤੁਹਾਡੀ ਟੀਮ ਤੇ ਵਿਸ਼ਵਾਸ ਬੜਾ ਲੋਕੀ ਕਰਦੇ ਆ, ਇਹਦਾ ਕੀ ਕਾਰਨ ਆ?
ਦੇਖੋ ਜੀ, ਮੈਂ ਬਿਲਕੁਲ ਜੀ।
ਲੱਗਿਆ ਕੁਛ ਲੱਭਦਾ ਵਾ ਜੀ? ਹੈ ਨਾ, ਪੰਜਾਬੀ।
ਮੈਂ ਛੋਟੀ ਜਿਹੀ ਇੱਕ ਗੱਲ ਕਰਨਾ ਹੈ, ਸਾਗਰ ਰਈਆ ਤੋਂ, ਰਈਆ ਇੱਥੋਂ ਕੋਈ 60, 70, 80 ਕਿਲੋਮੀਟਰ ਦੂਰ ਹੈ। ਮੇਰਾ ਕੋਈ, ਦੇਖੋ, ਅਗਰ ਮੈਂ ਗੁਰਦਾਸਪੁਰ 'ਚ ਰਵਾਂ ਤਾਂ ਦੁੱਖ ਬਹੁਤ ਹੈ, ਪਰ ਇਸ ਮੁੰਡੇ ਨੇ ਕਿਹਾ ਕਿ ਇੱਕ ਛੋਟੀ ਜਿਹੀ ਪੋਸਟ ਅਗਰ ਤੁਸੀਂ ਆਪਣੇ ਕਿਸੇ ਯਾਰਾਂ ਦੋਸਤਾਂ 'ਚ ਮੇਰੀ ਸ਼ੇਅਰ ਕਰੋਗੇ, ਮੈਨੂੰ 100% ਉਮੀਦ ਹੈ ਕਿ ਤੁਹਾਡੀ ਪੋਸਟ ਦੇ ਨਾਲ ਤੇ ਜਾਂ ਤੁਹਾਡੇ ਦੋਸਤ ਜਿਹੜੇ ਆ ਹਮੇਸ਼ਾ ਹੀ ਤੁਹਾਡੇ ਨਾਲ ਆ ਜਾਣਗੇ। ਉਹ ਇਸ ਤਰ੍ਹਾਂ ਹੀ ਹੋਇਆ, ਇਹ ਸਾਰੇ ਯਾਰ ਦੋਸਤ ਮੇਰੇ ਫਿਰ ਇਕੱਠੇ ਹੋ ਗਏ। ਸ਼ਿਵ ਭੂਮੀ ਜਿਹੜੀ ਆ, ਸ਼ਿਵ ਦੀ ਜਿਹੜੀ ਅਪਾਰ ਕਿਰਪਾ, ਜਿਹੜੀ ਉਹਦੀ ਸੈਨਾ ਵਾ, ਸਮਝ ਲਓ ਇਹ ਦਾਨ ਪੁੰਨ ਵਿੱਚ ਸਾਨੂੰ ਉਹਨਾਂ ਦੀ
ਅੱਛਾ, ਇਸ ਬੱਚੇ ਨੂੰ ਦਿੱਕਤ ਕੀ ਸੀ ਭਾਜੀ?
ਜਿਹੜਾ ਬੱਚਾ ਸਾਗਰ ਦਾ ਸੀ, ਇਹਦਾ ਨਾ ਪੇਟ ਦੇ ਵਿੱਚ ਨਾ ਲੈਟਰਿਨ ਵਾਲੀ ਜਗ੍ਹਾ ਹੀ ਨਹੀਂ ਬਣੀ ਦੀ ਸੀ, ਕੁਦਰਤ ਵੱਲੋਂ ਹੀ ਨਹੀਂ ਬਣੀ ਸੀ। ਸਾਡੇ ਨਾਲ ਕੋਈ 1.5 ਕੁ ਸਾਲ ਪਹਿਲਾਂ ਸੰਪਰਕ ਹੋਇਆ, 34,000 ਰੁਪਇਆ ਪਹਿਲਾਂ ਵੀ ਇਹਨਾਂ ਨੂੰ ਅਸੀਂ ਜਾ ਚੁੱਕਿਆ ਵਾ, HRA school 'ਚ ਤੁਸੀਂ ਖੁਦ ਆਏ ਸੀ। ਤੇ ਹੁਣ ਵੀ ਅਸੀਂ ਇਹਨਾਂ ਨੂੰ ਇੱਕ 10,000 ਦੀ ਅਮਾਊਂਟ ਦੇ ਰਹੇ ਹਾਂ। ਆਉਣ ਵਾਲੇ ਟਾਈਮ 'ਚ ਅਗਰ ਸਾਨੂੰ ਕੁਛ ਹੋਰ ਵੀ ਸਾਡੀ ਵੀਡੀਓ ਤੋਂ ਬਾਅਦ ਵੀ ਕੋਈ ਪੈਸਾ ਆਉਂਦਾ, ਅਸੀਂ ਸਾਗਰ ਨੂੰ ਪਹਿਲਾਂ ਹੀ ਪ੍ਰੋਮਿਸ ਕੀਤਾ, ਜਿਹੜਾ ਪੈਸਾ ਜਿਸ ਨਾਂ ਤੋਂ ਆਉਂਦਾ ਸੀ ਉਸ ਨਾਂ 'ਤੇ ਹੀ ਦਿੰਦੇ ਹਾਂ। ਸੁਧੀਰ ਜੀ ਹੈਗੇ ਆ, ਉਹਨਾਂ ਨੇ ਸਾਨੂੰ ਕੁਛ ਪੈਸੇ ਭੇਜੇ ਆ, ਕੁਛ ਮੇਰੇ ਹੋਰ ਵੀ ਸੱਜਣ ਸੁਰੇਸ਼ ਹੋਰੀ ਵੀ ਸਾਡੇ ਖੜ੍ਹੇ, ਨਵੀਨ ਜੀ ਵੀ ਖੜ੍ਹੇ ਆ। ਇਹ ਸਾਰੇ ਇਸ ਗੱਲ ਦੇ ਗਵਾਹ ਨੇ ਕਿ ਸਾਡਾ ਸਿਸਟਮ ਹੈ ਵਾ ਕਿ ਜੋ ਪੈਸਾ ਜਿਸ ਕਾਰਜ ਵਾਸਤੇ ਦਿੱਤਾ ਜਾਏਗਾ, ਉਸ ਕਾਰਜ 'ਤੇ ਹੀ ਲਗਾਇਆ ਜਾਏਗਾ।
ਬਿਲਕੁਲ ਜੀ, ਬਿਲਕੁਲ। ਦੇਖੋ, ਦਾਨ ਦਿੱਤਾ ਉੱਥੇ ਲੱਗਦਾ ਜੇ ਕੋਈ ਚੰਗੀ ਜਗ੍ਹਾ ਤੇ ਲੱਗਿਆ ਹੋਵੇ। ਸੋ ਇਹ ਸ਼ਿਵ ਭੂਮੀ ਸੇਵਾ ਸਮਿਤੀ ਜਿਹੜੀ ਹੈ ਜੀ, ਇਹਨਾਂ ਦਾ ਦਾਨ ਲੱਗਿਆ ਲੱਭਦਾ ਵੀ ਹੈਗਾ ਕਿਤੇ ਨਾ ਕਿਤੇ ਜੀ। ਸੋ ਬ੍ਰਿਧ ਆਸ਼ਰਮ ਦੇ ਆਯੋਜਕ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਡਮ, ਕਿਤੇ ਨਾ ਕਿਤੇ ਉਪਰਾਲੇ ਵੱਡੇ ਆ ਜੀ ਇਹਨਾਂ ਦੇ।
जी, जी। सबसे पहले तो मैं वृद्धाश्रम में रह रहे सारे बुज़ुर्गों की तरफ से और स्टाफ की तरफ से सबको नवरात्रों की शुभकामनाएं देती हूँ। शिव भूमि सेवा समिति हमारे साथ काफ़ी टाइम से जुड़ी हुई है और जहाँ वृद्धाश्रम को इनके सपोर्ट की ज़रूरत होती है, ये हमेशा खड़ी है। मैं इनके भी कार्यों में इनके साथ पूरा सहयोग देती हूँ जितना मुझसे बन पड़ता है, और इनके कार्यों को लगातार देखती भी रहती हूँ। बहुत बढ़िया उम्दा काम कर रहे हैं। और जैसा कि आपने पूछा कि बताया है कि पूरे शहर में इनके नाम का जयघोष होता है, वो इनका खुद का जयघोष नहीं है, इनके कार्य खुद वो जयघोष कर रहे हैं, क्योंकि इनका कार्य दिखता है समाज में। तो मैं यही कामना करती हूँ कि आगे भी मैं इस ग्रुप के साथ जुड़ी रहूँ और जितना मुझसे बन पड़ेगा मैं उतना सहयोग दूँगी।
ਇੱਕ ਹੋਰ ਚੀਜ਼ ਮੈਡਮ, ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਜਿਹੜੀ ਸੰਸਥਾ ਚੰਗਾ ਕੰਮ ਕਰਦੀ, ਉਹਦਾ ਅਸੀਂ ਵੀ ਸਾਥ ਦਈਏ, ਹੈ ਨਾ ਜੀ? ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਅਗਾਂਹ ਹੋ ਕੇ ਮਦਦ ਕਰੀਏ ਉਹਨਾਂ ਦੀ।
जी, बिल्कुल, बिल्कुल। मैं सबसे यही अपील करूँगी कि बढ़ चढ़ के आपसे जितना बन पड़ता है, सिर्फ आर्थिक सहयोग नहीं, आप किसी भी तरह का सहयोग जो है शिव भूमि के साथ मिल के आप किसी ज़रूरतमंद को दे सकते हैं। हमने एक ऐसे समाज का निर्माण करने का प्रयास करना है जिसमें हम एक दूसरे का दुख बांट सकें।
ਬਿਲਕੁਲ ਜੀ, ਬਿਲਕੁਲ। ਸੋ ਭਾਜੀ, ਉਹ ਵੀ ਹੈਗਾ ਇੱਥੇ ਮੁੰਡਾ।
ਸੋ ਬ੍ਰਦਰ, ਕੀ ਪ੍ਰੋਬਲਮ ਸੀ ਬੱਚੇ ਨੂੰ? ਅੱਜ ਸ਼ਿਵ ਭੂਮੀ ਸੇਵਾ ਸਮਿਤੀ ਤੁਹਾਡਾ ਸਹਾਰਾ ਬਣੀ ਹੈ, ਕੀ ਕਹੋਗੇ ਇੱਥੇ ਜੀ?
ਨਮਸਤੇ ਭਾਜੀ ਸਾਰਿਆਂ ਨੂੰ। ਬਸ ਇਹਦਾ ਕੁਦਰਤ ਵੱਲੋਂ ਮਤਲਬ ਰਸਤਾ ਨਹੀਂ ਹੈਗਾ ਸੀ ਪੋਟੀ ਵਾਲਾ। ਮਤਲਬ ਚਾਰ ਆਪਰੇਟ ਪਹਿਲਾਂ ਹੋ ਚੁੱਕੇ ਆ, ਹੁਣ ਲਾਸਟ ਕਹਿਣ ਡੇ ਆ ਡਾਕਟਰ ਕਿ ਲਾਸਟ ਆਪਰੇਟ ਵਾ, ਮਤਲਬ ਹੋ ਜਾਊਗਾ ਠੀਕ। ਬਾਕੀ ਚਲੋ ਕੁਦਰਤ ਗਾੜੀ ਤੁਹਾਨੂੰ ਪਤਾ ਹੀ ਹੈ, ਕਿਸੇ ਦਾ ਜ਼ੋਰ ਨਹੀਂ ਹੁੰਦਾ। ਪਰਮਾਤਮਾ ਜਿੱਦਾਂ ਕਰੂ ਉੱਦਾਂ ਹੀ ਚਲੋ ਮਨਜ਼ੂਰ ਹੋਊਗਾ। ਹੁਣ ਅਸੀਂ ਤਾਂ ਆਪਣੀ ਵਾਹ ਲਾ ਲਈ ਆ ਪਹਿਲਾਂ ਜਿੰਨੀ ਲੱਗ ਸਕੀ ਆ।
ਉਮੀਦ ਤੇ ਹੈਗੀ ਹੈ ਨਾ ਚਲੋ ਜੀ?
ਹਾਂਜੀ, ਉਮੀਦ ਤੇ ਫੁੱਲ ਆ ਜੀ।
ਸ਼ਿਵ ਭੂਮੀ ਸੇਵਾ ਸਮਿਤੀ ਸਾਥ ਦੇ ਰਹੀ ਤੁਹਾਡਾ ਜੀ?
ਬਹੁਤ ਜ਼ਿਆਦਾ।
ਪਹਿਲੇ ਵੀ ਇਹਨਾਂ ਨੇ ਮਦਦ ਕੀਤੀ ਸੀ ਤੁਹਾਡੀ?
ਹਾਂਜੀ, ਪਹਿਲੀ ਵਾਰ ਵੀ ਕੀਤੀ, ਹੁਣ ਵੀ ਕਰਨ ਡੇ।
ਅਗਾਂਹ ਵੀ ਮਦਦ ਕਰਨਗੇ ਜੀ। ਸੋ ਕਿਤੇ ਨਾ ਕਿਤੇ ਇਹਨਾਂ ਦੇ ਉਪਰਾਲੇ ਜਿਹੜੇ ਮੈਂ ਜਿਸ ਤਰ੍ਹਾਂ ਦੱਸ ਰਿਹਾ ਜੀ, ਬਹੁਤ ਵੱਡੇ ਨੇ ਜੀ, ਔਰ ਕਿਤੇ ਨਾ ਕਿਤੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਜੀ, ਅਸੀਂ NRI ਵੀਰਾਂ ਨੂੰ ਵੀ ਅਪੀਲ ਕਰਾਂਗੇ, ਅਸੀਂ ਨੰਬਰ ਵੀ ਥੱਲੇ ਜਿਹੜੇ ਆ ਡਿਸਪਲੇ ਕਰਾਂਗੇ। ਸੋ ਕਿਤੇ ਨਾ ਕਿਤੇ ਸੰਸਥਾ ਦਾ ਸਾਥ ਦਿਆ ਕਰੋ, ਵੱਧ ਚੜ੍ਹ ਕੇ ਸਾਥ ਦਿਆ ਕਰੋ, ਕਿਉਂਕਿ ਇਹਨਾਂ ਦੀ ਜਿਹੜੀ ਹੈ ਨਾ ਜੀ, ਇਹਨਾਂ ਦੇ ਕੰਮ ਕੀਤੇ ਲੱਭਦੇ ਨੇ ਔਰ ਜੇ ਇੱਕ ਇੱਕ ਪੈਸਾ ਜਿਹੜਾ ਵਾ ਜੀ ਸਹੀ ਰਸਤੇ ਜਿਹੜਾ ਲੱਗਦਾ ਵਾ ਜੀ। ਸੋ ਦੇਖੋ, ਅੱਜ ਵੀ ਇਹ ਦਾਨ ਜਿਹੜਾ ਦੇ ਰਹੇ ਨੇ ਜੀ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਹੈ ਜੀ। ਸੋ ਜ਼ਰੂਰਤਮੰਦ ਪਰਿਵਾਰਾਂ ਦੀ ਜਿਹੜੀ ਹੈ ਜੀ ਖਾਸ ਕਰਕੇ ਮਦਦ ਕਰਦੇ ਨੇ। ਔਰ ਅਸੀਂ ਫਿਰ ਅਪੀਲ ਕਰਾਂਗੇ ਸ਼ਹਿਰ ਵਾਸੀਆਂ ਨੂੰ ਵੀ ਇਹਨਾਂ ਲੋਕਾਂ ਦਾ ਸਾਥ ਜ਼ਰੂਰ ਦੇਵੋ ਜੀ। ਜੇਕਰ ਇਹਨਾਂ ਨੇ ਕੋਈ ਝੰਡਾ ਬੁਲੰਦ ਕੀਤਾ ਵਾ, ਜੇ ਕੋਈ ਜੈਘੋਸ਼ ਕੀਤਾ ਵਾ, ਤਾਂ ਸਾਡਾ ਫਰਜ਼ ਬਣਦਾ ਵਾ ਵੀ ਅਸੀਂ ਅਗਾਂਹ ਹੋ ਕੇ ਇਹਨਾਂ ਦੀ ਮਦਦ ਕਰੀਏ। ਸੁਮਿਤ ਜੀ, ਅਖੀਰ ਤੇ ਕੀ ਅਪੀਲ ਕਰੋਗੇ ਜੀ?
ਦੇਖੋ, ਮੈਂ ਸਾਰੇ ਆਪਣੇ ਗੁਰਦਾਸਪੁਰ ਸਮਾਜ ਨੂੰ, ਮੇਰੇ ਯਾਰ ਦੋਸਤ, ਮੇਰੇ ਮਿੱਤਰ, ਮੇਰੇ ਦੋਸਤ, ਭੈਣ ਭਰਾ ਜਿਹੜੇ ਘਰ ਬੈਠੇ ਆ, ਬਹੁਤ ਜ਼ਿਆਦਾ ਆਸ਼ੀਰਵਾਦ ਦੇ ਰਹੇ ਆ। ਸ਼ਰਮਾ ਜੀ, ਮੈਂ ਇਹ ਚੀਜ਼ ਨੂੰ ਅਨਾਉਂਸ ਨਹੀਂ ਕਰ ਸਕਦਾ।
ਬਿਲਕੁਲ, ਬਿਲਕੁਲ।
ਅਸੀਂ ਸੋਚਦੇ ਬਾਅਦ ਚੋਂ ਆ, ਕਰ ਪਹਿਲਾਂ ਹੀ ਜਾਂਦੇ ਹਾਂ। ਪਹਿਲਾਂ ਅਸੀਂ, ਠੀਕ ਹੈ, ਸੋਸ਼ਲ ਮੀਡੀਆ ਦਾ ਇਸਤੇਮਾਲ ਹਰ ਇੱਕ ਦੇ ਇੱਕ ਢੰਗ ਹੁੰਦਾ, ਸਾਡਾ ਇੱਕ ਢੰਗ ਹੈਗਾ, ਅਸੀਂ ਜੋ ਵੀ ਕੰਮ ਕਰਦੇ ਹਾਂ, ਅਸੀਂ ਸੋਸ਼ਲ ਮੀਡੀਆ 'ਚ ਸਾਰਾ ਹੀ ਸਾਰਾ ਦੱਸਦੇ ਹਾਂ। ਔਰ ਸੋਸ਼ਲ ਮੀਡੀਆ ਦੇ ਰਾਹੀਂ, ਤੁਹਾਡੇ ਚੈਨਲ ਰਾਹੀਂ ਜਾਂ ਕੁਛ ਵੀ ਸਮਾਜ ਹੈ ਸਾਡੀ ਮਦਦ ਕਰ ਰਿਹਾ ਬਹੁਤ ਜ਼ਿਆਦਾ। ਪਠਾਨਕੋਟ ਤੋਂ, ਜਲੰਧਰ ਤੋਂ, ਅੰਮ੍ਰਿਤਸਰ ਤੋਂ ਇਹ ਲੋਕ ਸਾਨੂੰ ਪੈਸੇ ਭੇਜ ਰਹੇ ਆ। ਗੁਰਦਾਸਪੁਰ ਦਾ ਸਮਾਜ ਤੇ ਮੈਂ ਹੱਥ ਜੋੜ ਦਿੰਦਾ ਉਹਨਾਂ ਦੇ ਅੱਗੇ, ਕਮਾਲ ਹੈ ਇੰਨਾ ਪਿਆਰ ਸ਼ਿਵ ਭੂਮੀ ਸੇਵਾ ਸਮਿਤੀ ਨੂੰ। ਸ਼ਾਇਦ ਸਾਡੇ ਨਾਲ ਜਿਹੜੇ ਸਹਿਯੋਗੀ ਨੇ ਮੇਰੇ ਸੁਰੇਸ਼ ਭਾਜੀ, ਨਿਖਿਲ ਜੀ ਜਾਂ ਅਰੋੜਾ ਜੀ, ਭਰਤ ਅਗਰਵਾਲ ਜੀ, ਇਹ ਸ਼ਾਇਦ ਜਿਹੜੇ ਚਿਹਰੇ ਵੀ ਹੈ ਨਾ, ਇਹ ਵੀ ਮੈਨੂੰ ਬੜੀ ਸਪੋਰਟ ਦਿੰਦੇ ਆ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਮੇਰੇ ਤੇ ਅਗਰ ਮੈਂ ਇਹਨਾਂ ਦੀ ਉਮਰ ਤੋਂ ਭਾਵੇਂ ਛੋਟਾ ਵੱਡਾ ਹੋਵਾਂਗਾ, ਪਰ ਮੈਂ ਇਹਨਾਂ ਦੇ ਅੱਗੇ ਹੱਥ ਹੀ ਜੋੜਾਂਗਾ ਸਾਰਿਆਂ ਦੇ ਅੱਗੇ।
ਸੁਮਿਤ ਜੀ, ਤੁਹਾਡੇ ਤੇ ਮੈਂ ਦੇਖ ਰਿਹਾ ਵੀ ਤੁਹਾਡੀ ਟੀਮ ਤੇ ਤੁਹਾਡੇ ਤੇ ਲੋਕ ਵਿਸ਼ਵਾਸ ਵੀ ਬੜਾ ਕਰਦੇ ਆ ਜੀ।
ਨਹੀਂ ਚਲੋ, ਵਿਸ਼ਵਾਸ ਤਾਂ ਦੇਖੋ ਅਸੀਂ ਐਸਾ ਹੁੰਦਾ, ਇੱਕ ਦੂਜੇ ਦਾ ਹੁੰਦਾ ਵਾ।
ਨਹੀਂ, ਤੁਸੀਂ ਵਿਸ਼ਵਾਸ ਬਣਾਇਆ ਵੀ ਹੈ ਨਾ।
ਖੜ੍ਹੇ ਆ, ਮੈਨੂੰ ਮੇਰੇ ਖਿਆਲ 'ਚ ਪਹਿਲਾਂ ਹੀ ਉਹਨਾਂ ਨੇ ਪੁੱਛਿਆ, "ਸੁਮਿਤ, ਕੀ ਗੱਲ ਹੋਈ ਹੈ ਇੱਥੇ?" ਮਤਲਬ ਕਿ ਚਲੋ ਕਈ ਵਾਰੀ ਉਹ ਕਹਿੰਦਾ ਕਿ ਜੋ ਵੀ ਹੈ ਨਾ, ਮੈਨੂੰ ਦੱਸਿਆ ਜਾਵੇ। ਇਹ ਇਸ ਤਰ੍ਹਾਂ ਦਾ ਵਿਸ਼ਵਾਸ ਹੁੰਦਾ। ਦੇਖੋ, ਇਹ ਜਿਹੜੇ ਅੱਛੀ ਸੋਚ ਵਾਲੇ ਮਾਲਕ ਮੇਰੇ ਲਾਗੇ ਖੜ੍ਹੇ ਹੁੰਦੇ ਆ ਨਾ, ਜਿਹੜੇ ਅੱਜ ਨਹੀਂ ਵੀ ਆ ਸਕੇ, ਉਹ ਵੀ ਮੇਰੇ ਨਾਲ ਹੈ। ਬੜੀ ਵੱਡੀ ਜੈਘੋਸ਼ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ।
ਸੋਚ ਨਾਲ ਸੋਚ ਮਿਲ ਜੇ ਤੇ ਜੋਤ ਨਾਲ ਜੋਤ ਜਗ ਜੇ, ਇਸ ਤੋਂ ਵਧੀਆ ਕੀ ਹੋ ਸਕਦਾ?
ਬਿਲਕੁਲ, ਬਿਲਕੁਲ। ਸ਼ੁਕਰੀਆ ਸੁਮਿਤ ਜੀ। ਸੋ ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀ ਵੀ NRI ਵੀਰਾਂ ਨੂੰ ਖਾਸ ਕਰਕੇ ਅਪੀਲ ਕਰ ਰਿਹਾ ਸੀ ਵੀ ਜ਼ਰੂਰ ਇੱਦਾਂ ਦੀ ਜਿਹੜੀ ਆ ਸੰਸਥਾਵਾਂ ਜਿਹੜੀ ਕੰਮ ਕਰਦੀਆਂ, ਉਹਨਾਂ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ ਵਾ। ਸੋ ਅਸੀਂ ਥੱਲੇ ਨੰਬਰ ਵੀ ਡਿਸਪਲੇ ਦੇਵਾਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਵੀ ਕਰਿਓ ਔਰ ਜ਼ਰੂਰ ਇਸ ਸੰਸਥਾ ਦਾ ਅਗਾਂਹ ਹੋ ਕੇ ਜਿਹੜਾ ਬਾਂਹ ਫੜਿਓ। ਨਾਲ ਦੇਖੋ ਤੁਹਾਡਾ ਸਹਾਰਾ ਬਣੇਗਾ ਨਾ ਜੀ, ਤਾਂ ਇਹਨਾਂ ਪਰਿਵਾਰਾਂ ਦਾ ਜਿਹੜਾ ਸਹਾਰਾ ਬਣੇਗਾ ਜੀ। ਸੋ ਇਹ ਕਿਤੇ ਨਾ ਕਿਤੇ ਜਿਹੜਾ ਵੀ ਜ਼ਰੂਰਤਮੰਦ ਲੋਕਾਂ ਦੇ ਕੰਮ ਆਉਂਦੇ ਆ। ਸੋ ਸਾਡਾ ਫਰਜ਼ ਬਣਦਾ ਵੀ ਅਸੀਂ ਅਗਾਂਹ ਹੋ ਕੇ ਇਹਨਾਂ ਦੀ ਮਦਦ ਕਰੀਏ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।